ਜੋਤ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਕੁਰਾਲੀ। ਇੱਥੇ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਤੇ ਆਜੋ ਮੇਰਾ ਵੀਰ, ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਸ਼ਾਨਦਾਰ ਕੁਆਲਿਟੀ ਦੀ ਝੋਟੀ ਹੈ ਬਾਈ ਜੀ ਮੋਹਰਾ 'ਚ, ਤੇ ਚੰਗਾ ਪਸ਼ੂ ਬਾਈ ਜੀ। ਥਣ ਪੂਰਾ ਲੰਬਾ ਲੱਗਿਆ ਹੈ ਤੇ ਬਾਕੀ ਮੁੱਠੀ ਵਿੱਚ ਦੇਖ ਲਓ ਬਾਈ, ਥਣ ਚੰਗਾ ਜੀ ਬਾਈ ਜੀ, ਪਿੱਠ ਪੁੜੇ ਦੀ ਵੀ ਚੰਗੀ ਹੈ। ਤੇ ਬਾਕੀ ਲਵਾਂਗੇ ਆਪਾਂ ਬਾਈ ਕੋਲੋਂ ਪੂਰੀ ਜਾਣਕਾਰੀ। ਤੇ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਜੀ, ਤੇ ਝੋਟੀ ਪੂਰੀ ਐਨ ਸ਼ਾਨਦਾਰ ਕੁਆਲਿਟੀ ਦੀ ਹੈ। ਤੇ ਚੈੱਕ ਕਰਦੇ ਵੀਰ, ਤੇ ਚਾਰੇ ਥਣਾਂ ਵਿੱਚ ਬਾਈ ਪ੍ਰੋਪਰ ਗੈਪ ਹੈ। ਤੇ ਪੁੱਛਦੇ ਬਾਈ ਨੂੰ ਕਿੰਨੇ ਕੁ ਦਿਨ ਲੈਂਦੀ ਹਜੇ ਇਹ। ਚੰਗਾ ਪਸ਼ੂ ਬਾਈ ਜੀ ਦੁੱਧ ਵਾਲਾ, ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਤੇ ਬਾਕੀ ਬਾਈ ਸਿੰਗਾਂ ਦੀ ਪੂਰੀ ਖੁੰਡੀ ਹੈ, ਸ਼ਾਨਦਾਰ ਪਸ਼ੂ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ, ਵਧੀਆ।
ਵੀਰੇ ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ।
ਠੀਕ ਹੈ ਬਾਈ ਜੀ, ਕਿਹੜਾ ਪਿੰਡ ਦੱਸਿਆ ਸੀਗਾ ਆਪਣਾ ਜੀ?
ਪਿੰਡ ਮਨਾਣਾ ਵੀਰੇ, ਜ਼ਿਲ੍ਹਾ ਮੋਹਾਲੀ।
ਠੀਕ ਹੈ, ਮਨਾਣਾ ਪਿੰਡ। ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਝੋਟੀ ਇਹ ਕਿੰਨੇ ਕੁ ਦਿਨ ਲੈ ਲੂ ਹਜੇ ਇਹ?
ਵੀਰੇ ਹਾਲ ਲੈ ਲੂੰਗੀ, ਹਫਤਾ ਖੰਡ ਲੈ ਲੂੰਗੀ ਜੀ।
ਹਫ਼ਤਾ ਤੱਕ ਲੈ ਲੂ। ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਕਰ ਦੂ ਬਾਈ ਜੀ ਪਹਿਲਾਂ ਇਹ?
ਦੁੱਧ ਕਰਨਾ ਚਾਹੀਦਾ 18 20 20 ਲੀਟਰ ਦਾ।
ਅੱਛਾ, 18-20 ਲੀਟਰ। ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
3.5 ਲੱਖ ਰੁਪਏ।
ਅੱਛਾ, 3.5 ਤੱਕ। ਲਾਸਟ ਕਿੰਨੇ ਤੱਕ ਦੇ ਦੋਗੇ ਵੀਰੇ?
2.5।
ਅੱਛਾ, ਠੀਕ ਹੈ ਬਾਈ ਜੀ। ਉੱਦਾਂ ਆਪਾਂ ਕਿੱਥੋਂ ਲਿਆਏ ਇਹ?
ਇਹ ਆਪਣਾ ਉੱਧਰ ਬਸ ਲੋਕਲ ਹੀ ਲਈ ਹੈ ਜੀ।
ਠੀਕ ਹੈ ਬਾਈ ਜੀ। ਤੇ ਬਹੁਤ ਹੀ ਸ਼ਾਨਦਾਰ ਕੁਆਲਿਟੀ ਦਾ ਪਸ਼ੂ ਆ ਬਾਈ ਬਾਈ ਕੋਲੇ। ਤੇ ਬਾਕੀ ਕਹਿੰਦਾ ਬਾਈ ਮੌਕੇ ਤੇ ਮਾਣ ਤਾਣ ਕਰ ਦਾਂਗੇ ਪੂਰਾ। ਤੇ ਇਸ ਤੋਂ ਬਾਅਦ ਜਿਹੜੀ ਤੁਹਾਨੂੰ ਦਿਖਾਉਂਦੇ ਅਗਲੀ ਝੋਟੀ, ਉਹ ਵੀ ਸ਼ਾਨਦਾਰ ਪਸ਼ੂ ਹੈ ਤੇ ਪੂਰੀ ਪਿੱਠ ਪੁੱਠ ਦੀ ਚੰਗੀ ਹੈ ਝੋਟੀ ਬਾਈ ਜੀ। ਜਿਹੜੀ ਅਗਲੀ ਝੋਟੀ ਹੈ ਬਾਈ ਜੀ, ਇਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ ਬਾਈ ਕੋਲੋਂ। ਤੇ ਤੋਰ ਕੇ ਦਿਖਾ ਦਿਓ ਬਾਈ ਮਾੜਾ ਜਿਹਾ। ਚੰਗਾ ਪਸ਼ੂ ਬਾਈ ਜੀ, ਸ਼ਾਨਦਾਰ ਕੁਆਲਿਟੀ ਦਾ, ਤੇ ਅਟਰ ਕੁਆਲਿਟੀ ਬਾਈ ਸ਼ਾਨਦਾਰ ਹੈ ਇਹਦੀ ਪੂਰੀ। ਤੇ ਬਾਈਆਂ ਦੀ ਆਪਾਂ ਅੱਗੇ ਵੀਡੀਓ ਪਾਉਂਦੇ ਹੁੰਦੇ ਆ, ਬਾਈਆਂ ਕੋਲ ਪਸ਼ੂ ਚੰਗੇ ਹੁੰਦੇ ਨੇ ਤੇ ਸਾਫ ਸੁਥਰੀਆਂ ਬਾਈ। ਸਿੰਗਾਂ ਦੀ ਪੂਰੀ ਖੁੰਡੀ ਹੈ ਬਾਈ ਜੀ, ਤੇ ਥੋੜੀ ਕ੍ਰੋਸ ਚ ਆ ਜਾਂਦੀ ਹੈ। ਤੇ ਸ਼ਾਨਦਾਰ ਪਸ਼ੂ ਬਾਈ ਦੁੱਧ ਵਾਲਾ, ਅਟਰ ਕੁਆਲਿਟੀ ਚੰਗੀ ਹੈ ਬਾਈ ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ। ਦੇਖੋ ਚੈੱਕ ਕਰੋ, ਪੂਰੀ ਸ਼ਾਨਦਾਰ। ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ। ਬਾਈ ਜੀ ਇਹ ਝੋਟੀ ਇਹ ਵੀ ਪਹਿਲਣੇ ਆ?
ਹਾਂ ਵੀਰੇ, ਪਹਿਲਣ ਆ ਵੀ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਹੈ ਬਾਈ ਥੱਲੇ ਇਹਦੇ ਕੋਲ?
ਇਹਦਾ ਥੋੜਾ 9 ਕਿਲੋ ਦੁੱਧ ਹੈ ਵੀਰੇ।
ਅੱਛਾ ਜੀ, ਕਿੰਨੇ ਕੁ ਦਿਨਾਂ ਦੀ ਸੂਈ ਹੈ ਬਾਈ?
4 ਕੁ ਦਿਨ ਦੀ ਸੂਈ ਹੈ।
ਅੱਛਾ, 4 ਦਿਨ। ਨਾ ਮਗਰ ਕੀ ਵੀਰੇ ਤੇ?
ਕੱਟੀ ਹੈਗੀ ਮਗਰ।
ਮਗਰ ਬਾਈ ਜੀ ਕੱਟੀ ਹੈ। ਤੇ ਚੰਗਾ ਪਸ਼ੂ ਬਾਈ ਜੀ। ਤੇ ਕਿੰਨਾ ਕੁ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਹੈਗਾ 1.70।
ਅੱਛਾ, 1.70। ਲਾਸਟ ਕਿੰਨੇ ਤੱਕ ਦੇ ਦੋਗੇ ਵੀਰੇ?
ਦੇ ਦੇਂਗੇ 1.40 ਦੇ।
ਅੱਛਾ, 1.40 ਦੀ ਬਾਈ ਜੀ। ਉੱਦਾਂ ਧਾਰ ਧੁਰ ਕਿਵੇਂ ਇਹਦੀ?
ਵਧੀਆ ਹੈ ਨਾ।
ਪੂਰੀ ਸੀਲ ਹੈ ਬਾਈ ਜੀ।
ਹਾਂ ਵੀਰੇ,
ਚੰਗਾ ਪਸ਼ੂ ਬਾਈ, ਤੁਸੀਂ ਚੈੱਕ ਕਰ ਸਕਦੇ ਹੋ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਜੀ? ਹਾਂਜੀ,
8727822020।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ,
8727822020।
ਠੀਕ ਹੈ ਬਾਈ ਜੀ। ਤੇ ਨਾਮ ਕੀ ਦੱਸਿਆ ਸੀਗਾ ਵੀਰੇ ਆਪਣਾ?
ਜਸਵਿੰਦਰ ਸਿੰਘ।
ਠੀਕ ਹੈ ਬਾਈ, ਫਿਰ ਘਰੇ ਵੀ ਫੋਨ ਕਰਕੇ ਆ ਸਕਦਾ ਬੰਦਾ ਜੀ।
ਆਹੋ।
ਠੀਕ ਹੈ ਬਾਈ ਜੀ। ਤੇ ਬਾਈ ਕੋਲ ਦੋਏ ਪਸ਼ੂ ਸ਼ਾਨਦਾਰ ਨੇ ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਆਪਾਂ ਵਿੱਚ ਸ਼ੇਅਰ ਕਰਤਾ ਜੀ। ਤੇ ਪਿੱਠ ਪੁੜੇ ਤੋਂ ਦੋਏ ਝੋਟੀਆਂ ਚੰਗੀਆਂ ਨੇ, ਬਾਕਮਾਲ ਨੇ ਬਾਈ ਜੀ, ਚੰਗੇ ਪਸ਼ੂ ਨੇ ਬਾਈ ਜੀ। ਤੇ ਵੀਰਾਂ ਕੋਲੇ ਖੜੀਆਂ ਨੇ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਉਹਨਾਂ ਬਾਰੇ ਲਵਾਂਗੇ ਜਾਣਕਾਰੀ। ਤੇ ਬਾਈ ਫੌਜੀ ਬਾਈ ਪਹਿਲਾਂ ਵੀ ਆਪਾਂ ਪਾਈ ਸੀ ਵੀਡੀਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ। ਵਧੀਆ ਜੀ, ਤੁਸੀਂ ਸੁਣਾਓ?
ਸ਼ੁਭ ਨਾਮ ਕੀ ਵੀਰੇ ਆਪਣਾ ਜੀ?
ਮੇਰਾ ਨਾਮ ਮਨੀਪਾਲ ਹੈ ਜੀ।
ਅੱਛਾ ਠੀਕ ਹੈ ਵੀਰੇ, ਕਿਹੜਾ ਪਿੰਡ ਪੈ ਜਾਂਦਾ ਵੀਰੇ?
ਪਿੰਡ ਮੇਰਾ ਦਹੀਰਪੁਰ ਹੈ ਜੀ, ਜ਼ਿਲ੍ਹਾ ਰੋਪੜ ਜੀ, ਸ਼੍ਰੀ ਅਨੰਦਪੁਰ ਸਾਹਿਬ ਇਲਾਕਾ ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ। ਤੇ ਅੱਜ ਵੀਰੇ ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਅੱਜ ਆਪਾਂ ਤਿੰਨ ਮੱਝਾਂ ਲੈ ਕੇ ਆਏ ਜੀ।
ਠੀਕ ਹੈ ਬਾਈ ਜੀ।
ਇੱਕ ਝੋਟੀ ਲਿਆਂਦੀ ਵੀ ਜੀ, ਤੇ ਇੱਕ ਇਹ ਬੜੀ ਮੱਝ ਹੈ ਜੀ, ਤੇ ਇੱਕ ਉਹ ਛੋਟੀ ਝੋਟੀ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ ਜੀ। ਤੇ ਬਾਈ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਝੋਟੀ ਬਾਰੇ ਪੁੱਛਦੇ ਹਾਂ, ਕਿਹੜੇ ਸੂਏ ਸੂਣਾ ਇਹਨੇ? ਸੂਈ ਵੀ ਹੈ ਬਾਈ ਕਿ ਸੂਣਾ ਹੈ?
ਇਹਨੇ ਦੂਜੇ ਸੂਏ ਸੂਣਾ ਜੀ।
ਅੱਛਾ, ਕਿੰਨੇ ਕੁ ਦਿਨ ਲੈ ਲੂ ਬਾਈ ਹਜੇ ਇਹ?
ਇਹ 10 ਦਿਨ ਲੈਂਦੀ ਹੈ ਜੀ।
ਅੱਛਾ, 10 ਦਿਨ ਲੈਂਦੀ ਹੈ ਬਾਈ ਜੀ। ਥੋੜੀ ਤੋਰ ਕੇ ਦਿਖਾ ਦੋਗੇ ਵੀਰੇ?
ਹਾਂਜੀ, ਤੋਰ ਦਿੰਦੇ ਜੀ।
ਬਾਈਆਂ ਕੋਲੇ ਖੜਾ ਬਾਈ ਚੰਗਾ ਪਸ਼ੂ ਤੇ ਸਾਫ ਸੁਥਰੀ ਬਾਈ ਅਟਰ ਕੁਆਲਿਟੀ ਇਹਦੀ, ਤੇ ਹੱਡਾਂ ਪੈਰਾਂ ਦੀ ਖੁੱਲੀ ਹੈ ਬਾਈ ਝੋਟੀ। ਤੇ ਬਾਕੀ ਤੁਸੀਂ ਅਟਰ ਕੁਆਲਿਟੀ ਚੈੱਕ ਕਰੋ ਬਾਈ, ਸਾਫ ਸੁਥਰੀ ਹੈ ਪੂਰੀ ਤੇ ਲੰਬਾ ਥਾਣਾ ਬਾਈ ਜੀ। ਤੇ ਅਟਰ ਕੁਆਲਿਟੀ ਦੀ ਪੂਰੀ ਕੁਆਲਿਟੀ ਵਧੀਆ ਹੈ ਜੀ। ਆਪਾਂ ਨੇੜੇ ਤੋਂ ਵੀ ਤੁਹਾਨੂੰ ਦਿਖਾਵਾਂਗੇ। ਤੇ ਚੰਗੇ ਪਸ਼ੂ ਦੇ ਬਾਈ ਟੋਟਲ ਸਾਰੇ ਗੁਣ ਨੇ। ਸਭ ਤੋਂ ਬੜੀ ਗੱਲ ਹੈ ਬਾਈ ਥਣ ਲੰਬਾ ਹੈ, ਚੈੱਕ ਕਰੋ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਚਾਰੇ ਥਣਾਂ ਵਿੱਚ, ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ। ਤੇ ਬਾਈ ਇਹ ਕਿੰਨਾ ਕੁ ਦੁੱਧ ਕਰ ਜੂ ਇਸ ਵਾਰੀ?
ਇਹ 15 ਲੀਟਰ ਦੇ।
ਕਰ ਦੂ ਆਰਾਮ ਨਾਲ। ਠੀਕ ਹੈ ਬਾਈ, ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਹਾਂਜੀ ਹਾਂਜੀ ਹਾਂ। ਇਹਦਾ ਮੁੱਲ ਰੱਖਿਆ ਜੀ 1,25,000।
ਅੱਛਾ ਜੀ, ਮਾੜਾ ਮੋਟਾ ਮਾਨਤਾਨ ਕਿੰਨੇ ਕੁ ਤੱਕ ਦੇ ਦੂੰਗਾ ਲਾ?
ਮਾਨਤਾਨ ਕਰ ਦਾਂਗੇ ਜੀ 10,000 ਰੁਪਏ ਦਾ।
ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਖੜੀ ਇਹ ਵੀ ਆਪਣੀ ਬਾਈ ਮੱਝ?
ਇਹ ਜੀ ਆਪਣੀ ਮੱਝ ਝੋਟੀ ਦੂਏ ਸੂਏ ਜੀ।
ਠੀਕ ਹੈ ਬਾਈ ਜੀ। ਇਹ ਕਿੰਨੇ ਕੁ ਦਿਨ ਲੈ ਲੂ ਬਾਈ ਹਜੇ?
ਇਹ ਲੈਂਦੀ ਜੀ ਹਫਤਾ।
ਅੱਛਾ, ਹਫ਼ਤਾ ਕੁ ਲੈਂਦੀ ਹੈ ਬਾਈ ਜੀ। ਤੇ ਦੁੱਧ ਦਾ ਕਿੰਨਾ ਕਰ ਜੂ ਬਾਈ ਤੁਹਾਡੇ ਹਿਸਾਬ ਨਾਲ?
ਇਹ ਦੇ ਦੂਗੀ ਜੀ 12-13 ਲੀਟਰ ਦੁੱਧ।
ਅੱਛਾ, 12-13 ਲੀਟਰ ਵੀਰੇ। ਠੀਕ ਹੈ ਬਾਈ, ਤੋਰ ਕੇ ਦਿਖਾ ਦਿਓ ਮਾੜੀ ਜੀ। ਤੇ ਸਾਫ ਸੁਥਰਾ ਪਸ਼ੂ ਹੈ ਬਾਈ ਜੀ। ਬਾਕੀ ਅਟਰ ਕੁਆਲਿਟੀ ਬਾਈ ਜੀ ਇੱਕ ਨੰਬਰ ਹੈ। ਥਾਣਾ 'ਚ ਦੇਖੋ ਬਾਈ ਪ੍ਰੋਪਰ ਗੈਪ ਹੈ ਤੇ ਲੰਬਾ ਥਾਣਾ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ, ਚਾਰੇ ਥਾਣਾ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਜੀ ਸਿੰਗ ਥੋੜਾ ਬਹੁਤਾ ਟੇਢਾ ਵਿੰਗਾ ਵੀ ਚੱਲ ਜਾਂਦਾ ਜੇ ਅਟਰ ਕੁਆਲਿਟੀ ਸਾਫ ਸੁਥਰੀ ਹੋਵੇ। ਪਸ਼ੂ ਮੈਂ ਦੁੱਧ ਦਾ ਹੁੰਦਾ ਜੀ। ਚੈੱਕ ਕਰੋ ਬਾਈ, ਸ਼ਾਨਦਾਰ ਕੁਆਲਿਟੀ ਦਾ ਪਸ਼ੂ ਹੈ ਤੇ ਚਾਰੇ ਥਾਣਾ ਵਿੱਚ ਪ੍ਰੋਪਰ ਗੈਪ। ਬਾਈ ਕਹਿੰਦਾ ਹਫ਼ਤਾ ਕੁ ਲੈ ਜੂ ਹਜੇ ਇਹ, ਹਫ਼ਤੇ ਦਾ ਚ ਹੋਰ ਤਿਆਰ ਹੋ ਜਾਣਾ ਜੀ, ਦੂਜੇ ਸੂਏ ਬਾਈ ਜੀ। ਤੇ ਬਾਈ ਇਹਦਾ ਮੁੱਲ ਕਿੰਨਾ ਰੱਖਿਆ ਆਪਾਂ?
ਇਹਦਾ ਮੁੱਲ ਹੈ ਜੀ 1,10,000।
ਅੱਛਾ, ਕਿੰਨੇ ਤੱਕ ਦੇ ਦੋਗੇ ਲਾਸਟ?
10,000 ਦਾ ਮਾਨਤਾਨ ਕਰ ਦਾਂਗੇ।
ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਵੀ 10,000 ਦਾ ਮਾਨਤਾਨ ਕਰ ਦਾਂਗੇ। ਪਸ਼ੂ ਬਾਈ ਪਿੱਠ ਪੁੜੇ ਤੋਂ ਚੰਗਾ ਏ, ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ।
ਤੇ ਬਾਕੀ ਸਿੰਗਾਂ ਦੀ ਬਾਈ ਜੀ ਖੁੰਡੀ ਹੈ, ਚੰਗਾ ਪਸ਼ੂ ਬਾਈ ਜੀ। ਤੇ ਇਸ ਤੋਂ ਬਾਅਦ ਬਾਈਆਂ ਕੋਲੇ ਖੜੀ ਇੱਕ ਹੋਰ ਮੱਝ, ਤੇ ਉਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਇਹ ਵੀ ਬਾਈ ਆਪਣੀ ਹੋਈ?
ਹਾਂਜੀ, ਇਹ ਵੀ ਆਪਣੀ ਹੈ।
ਠੀਕ ਹੈ ਬਾਈ ਜੀ। ਤੇ ਬਾਈ ਇਹ ਕਿਹੜੇ ਸੂਏ ਸੂਈ ਹੈ?
ਇਹ ਤੀਜਾ ਸੂਆ ਜੀ।
ਅੱਛਾ, ਮਗਰ ਕੀ ਵੀਰੇ ਤੇ?
ਇਹ ਮਗਰ ਕੱਟਾ ਜੀ।
ਠੀਕ ਹੈ ਬਾਈ ਜੀ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸਾਫ ਸੁਥਰੀ ਹੈ ਬਾਈ ਜੀ, ਪੂਰੀ ਠੰਡੀ ਸੀਲ ਹੈ ਬਾਈ ਜੀ।
ਇਹ ਵੀ ਠੰਡੀ ਸੀਲ ਹੈ ਜੀ।
ਤੇ ਅੱਗੇ ਤੋਂ ਦੇਖੋ ਤੁਸੀਂ ਬਾਈ, ਚੰਗਾ ਪਸ਼ੂ ਬਾਈ ਜੀ, ਦੁੱਧ ਵਾਲਾ ਪਸ਼ੂ ਹੈ। ਤੇ ਬਾਈ ਦੁੱਧ ਤੇ ਕਿੰਨਾ ਕੁ ਥੱਲੇ ਇਹਦੇ?
ਇਹਦੇ ਥੱਲੇ 12 ਲੀਟਰ ਦੁੱਧ ਤਿਆਰ।
ਅੱਛਾ, ਕਿੰਨੇ ਦਿਨ ਦੀ ਸੂਈ ਹੈ ਬਾਈ ਹਜੇ ਇਹ?
5 ਦਿਨ ਸੂਈ ਨੂੰ ਹੈ ਜੀ।
ਠੀਕ ਹੈ ਬਾਈ ਜੀ, ਥੋੜੀ ਤੋੜ ਦੋਗੇ ਵੀਰੇ ਇਹਨੂੰ?
ਹਾਂਜੀ ਹਾਂਜੀ।
ਚੰਗਾ ਪਸ਼ੂ ਬਾਈ ਦੁੱਧ ਵਾਲਾ ਬਾਈ ਕੋਲੇ, ਤੇ ਸਾਫ ਸੁਥਰਾ ਬਾਈ ਜੀ। ਅਟਰ ਕੁਆਲਿਟੀ ਚੈੱਕ ਕਰ ਸਕਦੇ ਆ ਜੀ, ਲੰਬਾ ਥਣ ਬਾਈ ਜੀ, ਤੇ ਕੁਆਲਿਟੀ ਬਾਈ ਜੀ ਇੱਕ ਨੰਬਰ ਹੈ, ਸਾਫ ਸੁਥਰੀ ਕੁਆਲਿਟੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਥਣ ਚੈੱਕ ਕਰੋ। ਇਹਦੇ ਮੁੱਲ ਬਾਰੇ ਵੀ ਲਵਾਂਗੇ। ਤੇ ਬਾਈ ਜੀ ਇਹਦਾ ਕਿੰਨਾ ਮੁੱਲ ਰੱਖਿਆ ਆਪਾਂ ਜੀ?
ਇਹਦਾ ਮੁੱਲ ਰੱਖਿਆ ਜੀ ਆਪਾਂ 1,20,000 ਤੇ 95,000 ਦੀ ਸੇਲ ਹੋ ਗਈ।
ਠੀਕ ਹੈ ਜੀ। ਤੇ ਠੀਕ ਹੈ, ਦੁੱਧ ਕਿੰਨਾ ਕੁ ਵੀਰੇ ਥੱਲੇ ਦੇ?
ਇਹਦੇ ਥੱਲੇ 12 ਲੀਟਰ ਤਿਆਰ ਹੈ।
ਠੀਕ ਹੈ, 12 ਲਈ ਪੂਰਾ ਕੰਡੇ ਦਾ ਹੀ।
ਹਾਂਜੀ ਹਾਂਜੀ।
ਧਾਰ ਧੁਰ ਕਿਵੇਂ ਬਾਈ ਜੀ ਇਹਦੀ?
ਧਾਰ ਧੂਰ ਬਹੁਤ ਵਧੀਆ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਆਪਾਂ ਜੀ ਕੁਰਾਲੀ, ਖੰਨਾ ਜੀ ਤੇ ਸਾਧੂਗੜ੍ਹ ਜੀ ਤੇ ਜਗਰਾਵਾਂ ਜੀ।
ਹਾਂਜੀ ਹਾਂਜੀ। ਅੱਛਾ, ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਜੀ?
94644 ਜੀ, 87218 ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
94644 87218 ਜੀ।
ਹਾਂਜੀ, ਨਾਮ ਕੀ ਦੱਸਿਆ ਸੀ ਵੀਰੇ ਆਪਣਾ ਜੀ?
ਨਾਮ ਮੇਰਾ ਮਨੀਪਾਲ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈ ਕੋਲੇ ਬਾਈ ਚੰਗੇ ਪਸ਼ੂ ਨੇ ਤੇ ਸ਼ਾਨਦਾਰ ਪਸ਼ੂ ਸੀਗੇ। ਬਾਕੀ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ ਤੇ ਵਧੀਆ ਕੁਆਲਿਟੀ ਦੇ ਨੇ ਬਾਈ ਜੀ। ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਦੁੱਧ ਵਾਲੇ ਪਸ਼ੂ ਲਈ, ਤੇ ਨੰਬਰ ਆਪਾਂ ਸ਼ੇਅਰ ਕਰਤਾ ਬਾਈ ਦਾ ਜੀ। ਵੀ ਖੜੀਆਂ ਨੇ ਸ਼ਾਨਦਾਰ ਪਸ਼ੂ, ਤੇ ਲਾਡੀ ਬਾਈ ਥੋੜਾ ਗਿਆ ਜੇ ਚਾਹ ਪਾਣੀ ਪੀਣ, ਤੇ ਉਹਦਾ ਭਰਾ ਕਹਿੰਦਾ ਬਾਈ ਆਪਾਂ ਕਰ ਦਿੰਦੇ ਆ। ਚੰਗਾ ਪਸ਼ੂ ਬਾਈਆਂ ਕੋਲੇ ਜੀ। ਬਾਈ ਝੋਟੀ ਦੇਖੋ, ਟੌਪ ਕੁਆਲਿਟੀ ਦੀ ਹੈ, ਤੇ ਅਟਰ ਕੁਆਲਿਟੀ ਚੈੱਕ ਕਰੋ। ਲਾਡੀ ਬਾਈ ਪਹੁੰਚ ਗਏ, ਤੇ ਚੰਗਾ ਪਸ਼ੂ ਬਾਈ ਜੀ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਥਣ ਦੀ ਦੇਖੋ ਬਾਈ, ਪ੍ਰੋਪਰ ਗੈਪ ਹੈ ਚਾਰੇ ਥਣਾਂ ਵਿੱਚ। ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ ਬਾਈ ਜੀ, ਰੂਹ ਖੁਸ਼ ਹੁੰਦੀ ਬਾਈ ਝੋਟੀ ਦੇਖ ਕੇ। ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। ਅਟਰ ਕੁਆਲਿਟੀ ਦੇਖੋ, ਨਸਾਂ ਵਿੱਚ ਦੇਖੋ ਵੀ ਪੂਰੀਆਂ ਪ੍ਰੋਪਰ ਦਿਖਦੀਆਂ ਨੇ। ਅਟਰ ਕੁਆਲਿਟੀ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾਉਂਦੇ ਆਪਾਂ ਜੀ। ਤੇ ਚੈੱਕ ਕਰੋ ਮੇਰਾ ਵੀਰ, ਪੂਰਾ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ, ਤੇ ਨਸਾਂ ਵਗੈਰਾ ਵੀ ਬਾਈ ਪੂਰੀਆਂ ਦਿਖਦੀਆਂ। ਬਾਕੀ ਲੰਬਾ ਥਣ ਹੈ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਕਿਹੜਾ ਇਲਾਕਾ ਵੀਰੇ ਆਪਣਾ ਜੀ?
ਹੋ ਗਈ ਬੜੀ।
ਠੀਕ ਹੈ ਬਾਈ ਜੀ, ਕੀ ਨਾਮ ਆਪਣਾ ਜੀ?
ਬੱਲੀ।
ਠੀਕ ਹੈ ਬਾਈ ਜੀ। ਜਿਹੜੀ ਇਹ ਝੋਟੀ ਦਿਖਾਈ ਹੈ ਬਾਈ, ਇਹ ਕਿਹੜੇ ਸੂਏ ਸੂਈ ਹੈ?
ਦੂਜਾ ਸੂਆ।
ਠੀਕ ਹੈ ਬਾਈ, ਕਿੰਨਾ ਕੁ ਦੁੱਧ ਥੱਲੇ ਇਹਦੇ?
ਦੁੱਧ 20 ਕਿਲੋ ਕਰ ਦਿੰਦੇ।
ਅੱਛਾ, 20 ਕਿਲੋ ਕਰ ਜੂਗੀ। ਠੀਕ ਹੈ ਬਾਈ ਜੀ। ਤੇ ਉਦਾਂ ਧਾਰ ਧੁਰ ਕਿਵੇਂ ਇਹਦੀ?
ਧਾਰ ਵਧੀਆ, ਚਵਾਈ ਵਧੀਆ ਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
2.30 ਹੈ ਜੀ।
ਅੱਛਾ, 2.30। ਲਾਸਟ ਕਿੱਥੇ ਤੱਕ ਦੇ ਦੋਗੇ ਵੀਰੇ?
ਦੋ ਨੂੰ ਦੇ ਦੂੰਗਾ ਜੀ।
ਅੱਛਾ, 2 ਨੂੰ ਦੇ ਦੋਗੇ ਵੀਰੇ। ਤੇ ਆਈ ਕਿੱਧਰੋਂ ਬਾਈ ਝੋਟੀ ਹੈ, ਕਿਹੜੇ ਇਲਾਕੇ ਚੋਂ?
ਇਹ ਨੂਰਪੁਰ ਵੇਚਦੇ ਆ ਜੀ।
ਠੀਕ ਹੈ ਬਾਈ ਜੀ। ਮਗਰ ਕੀ ਵੀਰੇ ਤੇ?
ਕੱਟੀ ਹੈ ਜੀ।
ਤੇ ਮਗਰ ਬਾਈ ਜੀ ਇੱਕ ਬਹੁਤ ਹੀ ਵੱਡਾ ਤੋਹਫਾ ਤੇ ਮੱਝ ਝੋਟੀ ਦੇ ਨਾਲ ਹੈਗੀ ਕੱਟੀ। ਇਹ ਵੀ ਚੰਗਾ ਪਸ਼ੂ ਹੈ ਬਾਈ ਜੀ ਤੇ ਟੌਪ ਕਲਾਸ ਦੀ ਬਈ ਝੋਟੀ ਹੈ। ਬਾਕੀ ਅਟਰ ਕੁਆਲਿਟੀ ਬਹੁਤ ਜ਼ਿਆਦਾ ਸਾਫ ਸੁਥਰੀ ਹੈ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। ਥਣਾਂ ਵਿੱਚ ਚਾਰਾਂ ਵਿੱਚ ਪ੍ਰੋਪਰ ਗੈਪ ਹੈ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ ਆਪਣੀ?
ਲੈਂਦੇ ਪੰਜ ਹੈ ਜੀ।
ਅੱਛਾ, ਪੰਜ ਹੈ ਬਾਈ ਜੀ। ਇਹ ਜਿਹੜੀ ਅਗਲੀ ਮੱਝ ਖੜੀ ਬਾਈ, ਇਹਦਾ ਕੀ ਹਿਸਾਬ ਕਿਤਾਬ ਹੈ?
ਇਹਦਾ ਜੀ 20 ਮੰਗਦੇ।
ਅੱਛਾ ਜੀ, ਇਹ ਕਿਹੜੇ ਸੂਏ ਸੂਈ ਹੈ ਬਾਈ ਜੀ?
ਇਹ ਤੀਜਾ ਸੂਆ।
ਠੀਕ ਹੈ ਬਾਈ ਜੀ। ਤੇ ਦੁੱਧ ਦਾ ਕੀ ਹਿਸਾਬ ਕਿਤਾਬ ਵੀਰੇ ਥੱਲੇ ਜੀ?
ਦੁੱਧ ਦੇ ਦੂ 12-13 ਕਿਲੋ ਜੀ।
ਅੱਛਾ, 12-13 ਲੀਟਰ ਬਾਈ ਜੀ। ਤੇ ਚੈੱਕ ਕਰ ਸਕਦੇ ਹੋ ਬਾਈ ਜੀ, ਲੰਬਾ ਥਣ ਹੈ ਝੋਟੀ ਮੱਝ ਦਾ ਤੇ ਅਟਰ ਕੁਆਲਿਟੀ ਬਾਈ ਜੀ ਸਾਫ ਸੁਥਰੀ ਹੈ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ ਨੇੜੇ ਤੋਂ। ਲੰਬੇ ਥਣ ਹੈ ਬਾਈ ਜੀ। ਤੇ ਇਹਦੇ ਮਗਰ ਹੈਗਾ ਬਾਈ ਜੀ ਕੱਟਾ ਤੇ ਸ਼ਾਨਦਾਰ ਪਸ਼ੂ ਬਾਈ ਜੀ। ਮੇਰੇ ਖੋਲ ਲੂੰਗਾ ਇਹਨੂੰ।
ਹਾਂਜੀ।
ਸ਼ਾਨਦਾਰ ਕੁਆਲਿਟੀ ਬਾਈ ਜੀ। ਤੇ ਇਹਦੇ ਬਾਰੇ ਵੀ ਲਵਾਂਗੇ ਫੁੱਲ ਜਾਣਕਾਰੀ ਬਾਈ ਜੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਤੇ ਬਾਈ ਦੁੱਧ ਵਾਲਾ ਪਸ਼ੂ ਹੈ, ਥਣ ਥੁਣ ਲੰਬਾ ਬਾਈ ਜੀ ਇਹਦਾ। ਬਾਈ ਦੁੱਧ 11-12 ਕਿਲੋ ਹੀ?
12 ਕਿਲੋ ਤੋਂ।
ਅੱਛਾ, 12 ਕਿਲੋ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਮੁੱਲ ਤਾਂ ਇੱਕ ਵੀਹ ਕਰਦੇ ਜੀ।
ਅੱਛਾ, ਇੱਕ ਵੀਹ। ਤੇ ਬਾਈ ਕਿਹੜੇ ਸੂਏ ਸੂਈ ਵੀ ਇਹ?
ਤੀਜਾ ਸੂਆ ਜੀ।
ਤੀਜੇ ਜੀ, ਠੀਕ ਹੈ। ਥੋੜਾ ਬਹੁਤਾ ਮਾਣ ਤਾਣ ਕਰ ਦੋਗੇ?
ਹਾਂਜੀ, ਲੱਖ ਨੂੰ ਦੇ ਦੂੰਗੇ ਜੀ।
ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਖੜੀ ਇਹ ਵੀ ਆਪਣੀ ਬਾਈ ਜੀ ਅਗਲੀ?
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਕਿਤਾਬ ਬਾਈ ਝੋਟੀ ਦਾ ਜੀ?
ਇਹਦਾ ਇੱਕ ਤੀਹ ਕਰਦੇ ਜੀ।
ਅੱਛਾ ਜੀ। ਤੇ ਕਿੰਨੇ ਕੁ ਦਿਨ ਲੈ ਲੂ ਬਾਈ ਹਜੇ ਇਹ?
ਲੈ ਲੈਣੇ 15 ਕੁ ਦਿਨ ਲੈ ਲੈਣੇ।
ਕੱਢ ਦੂਗੀ 15 ਦਿਨਾਂ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੋੜ ਦੋਗੇ ਇਹਨੂੰ ਜੀ? ਚੰਗਾ ਪਸ਼ੂ ਬਾਈ ਜੀ, ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ ਬਾਈ ਝੋਟੀ ਤੇ ਤਿਆਰ ਹੋ ਰਹੀ ਬਾਈ, ਹਜੇ ਲੈ ਲੂ ਕਹਿੰਦਾ ਬਾਈ, ਕਹਿੰਦਾ 5, 10, 15 ਦਿਨ। ਤੇ ਅਟਰ ਕੁਆਲਿਟੀ ਤਿਆਰ ਹੋ ਰਹੀ ਬਾਈ। ਬਾਕੀ ਇੱਕ ਪਹਿਲਾਂ ਹੀ ਪਤਾ ਲੱਗ ਰਿਹਾ ਥਣ ਲੰਬੇ ਨੇ ਬਾਈ ਜੀ ਤੇ ਅਟਰ ਕੁਆਲਿਟੀ ਸਾਫ ਸੁਥਰੀ ਹੈ। ਚੈੱਕ ਕਰੋ ਬਾਈ, ਸਾਫ ਸੁਥਰੀ ਅਟਰ ਕੁਆਲਿਟੀ, ਥਣ ਲੰਬਾ ਬਾਈ ਜੀ, ਥਣ ਦਾ ਹੀ ਮੁੱਲ ਹੈ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਪਸ਼ੂ ਅਟਰ ਕੁਆਲਿਟੀ ਵੱਲੋਂ ਸਾਫ ਸੁਥਰਾ ਹੋਵੇ, ਸਿੰਗ ਥੋੜੇ ਟੇਢੇ ਵੀ ਹੋਣ ਤਾਂ ਵੀ ਚੱਲ ਜਾਂਦੇ ਆ ਬਾਈ ਜੀ। ਤੇ ਪੂਰਾ ਲੰਬਾ ਥਣ ਹੈ ਬਾਈ, ਅਟਰ ਕੁਆਲਿਟੀ ਸਾਫ ਸੁਥਰੀ ਹੈ ਨਾ ਬਿਲਕੁਲ। ਤੇ ਬਾਈ ਇਹ ਕਿੰਨੇ ਦਿਨ ਲੈ ਲੂ ਹਜੇ ਇਹ?
ਲੈ ਲੈਣੇ 15 ਦਿਨ ਲੈ
ਅੱਛਾ ਬਾਈ ਜੀ, ਤੇ ਕਿੰਨਾ ਕੁ ਦੁੱਧ ਕਰ ਜੂ ਬਾਈ ਇਹ?
ਦੁੱਧ ਦੇ ਰਹੇ 15 ਕਿਲੋ।
ਠੀਕ ਹੈ ਬਾਈ ਜੀ, ਕਰ ਦੂ ਹਾਂ ਆਰਾਮ ਨਾਲ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਤਾਂ 1.30 ਹੈ ਜੀ।
ਦੇਣ ਲੈਣਾ ਲਾਸਟ ਜੀ?
1.20 ਦੀ ਦੇ ਦੂੰਗਾ।
ਅੱਛਾ, 1.20 ਦੀ ਦੇ ਦੋਗੇ। ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਖੜੀ, ਇਹ ਵੀ ਮੱਝ ਆਪਣੀ ਬਾਈ ਜੀ?
ਹਾਂਜੀ, ਆਪਣੀ ਹੈ।
ਠੀਕ ਹੈ ਬਾਈ।
5-4 ਦਿਨ ਦੇ ਦੂੰਗਾ।
ਅੱਛਾ, 5-4 ਦਿਨ। ਕਿਹੜੇ ਸੂਏ ਸੂਣਾ ਬਾਈ ਜੀ ਇਹਨੇ? ਪੰਜਵੀਂ?
ਦੂਜੇ ਸੂਏ।
ਆਹ ਦੂਜੇ ਸੂਏ। ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਕਰ ਜੂ ਬਾਈ ਜੀ ਇਹ?
ਦੁੱਧ ਕਰ ਦੇਣਾ ਜੀ 13-14 ਕਿਲੋ।
13-14 ਕਿਲੋ। ਠੀਕ ਹੈ ਬਾਈ ਜੀ। ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਜੀ?
ਮੁੱਲ ਤਾਂ 1.30 ਕਰਦਾ ਜੀ।
ਅੱਛਾ, 1.30। ਤੋਰ ਦੋਗੇ ਵੀਰੇ ਇਹਨੂੰ ਜੀ? ਤੇ ਚੰਗਾ ਪਸ਼ੂ ਬਾਈ ਜੀ, ਸ਼ਾਨਦਾਰ ਕੁਆਲਿਟੀ ਬਾਈਆਂ ਕੋਲੇ ਤੇ ਲੰਬਾ ਥਣ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਅਡਰ ਕੁਆਲਿਟੀ ਬਾਈ ਸਾਫ, ਬਾਕੀ ਰੇਟ ਬਹੁਤ ਜਾਇਜ਼ ਬਾਈਆਂ ਦਾ, ਰੇਟ ਜਾਇਜ਼ ਹੈ ਬਾਈਆਂ ਦਾ।
ਮੰਨਣੀ ਕੋਈ ਨਹੀਂ ਨਾ। ਹੈਲੋ, ਇਸਨੇ ਤਾਂ ਕਾਕਾ ਦਾ ਬਾਈ ਉਠਾਣੀ ਹੈ।
ਰੇਟ ਬਾਈਆਂ ਦਾ ਬਹੁਤ ਜ਼ਿਆਦਾ ਜਾਇਜ਼ ਹੈ। ਤੇ ਬਾਕੀ ਆਪਾਂ ਅੱਗੇ ਵੀ ਪਾਉਂਦੇ ਹੁੰਦੇ ਆ ਵੀਡੀਓ ਬਾਈਆਂ ਦੀ। ਚੰਗਾ ਪਸ਼ੂ ਬਾਈ ਜੀ, ਦੁੱਧ ਵਾਲਾ। ਅਡਰ ਕੁਆਲਿਟੀ ਪੂਰੀ ਸਾਫ ਸੁਥਰੀ ਬਾਈ, ਤੁਸੀਂ ਅੱਗੇ ਤੋਂ ਵੀ ਚੈੱਕ ਕਰ ਸਕਦੇ ਆ। ਤੇ ਬਾਈ ਜੀ, ਕਿੰਨਾ ਮੁੱਲ ਰੱਖਿਆ ਆਪਾਂ ਇਹਦਾ? ਇਹ ਤਾਂ ਮੁੱਲ ਕਿੰਨਾ ਰੱਖਿਆ ਜੀ?
1.20 ਹੈ ਜੀ।
ਅੱਛਾ, ਇੱਕ ਵੀਹ। ਕਿੰਨੇ ਤੱਕ ਦੇ ਦੋਗੇ ਲਾਸਟ ਵੀਰੇ ਇਹ?
ਲੱਖ ਖੰਡ ਨੂੰ ਛੱਡ ਦੂੰਗਾ ਜੀ।
ਠੀਕ ਹੈ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਇਹ ਵੀ ਝੋਟੀ ਆਪਣੀ ਮੱਝ?
ਆਪਣੀ ਹੈ ਜੀ।
ਠੀਕ ਹੈ ਬਾਈ ਜੀ। ਇਹ ਕਿਹੜੇ ਸੂਏ ਸੂਣੀ ਹੈ ਬਾਈ ਝੋਟੀ?
ਇਹ ਦੂਜਾ ਸੂਆ।
ਦੂਜੇ ਸੂਏ ਬਾਈ। ਚੈੱਕ ਕਰੋ ਮੇਰਾ ਵੀਰ, ਅਡਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਤੇ ਬਾਕੀ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਜੀ, ਪੂਰੀ ਸਾਫ ਸੁਥਰੀ ਝੋਟੀ ਹੈ ਤੇ ਸਿੰਗਾਂ ਦੀ ਬਾਈ ਜੀ ਖੁੰਡੀ ਹੈ। ਇਹਦੇ ਬਾਰੇ ਵੀ ਲੈਂਦੇ ਆਪਾਂ ਜਾਣਕਾਰੀ। ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਬਾਈ ਇਹ ਕਿੰਨੇ ਕੁ ਦਿਨ ਲੈ ਲੂ ਹਜੇ?
ਹਾਂਜੀ।
ਇਹ ਕਿੰਨੇ ਕੁ ਦਿਨ ਲੈ ਲੂ ਹਜੇ?
ਲੈ ਲੈਣ 5-4 ਦਿਨ ਲੈ ਲੈਣੇ।
ਅੱਛਾ, ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਦੁੱਧ ਕਰ ਜੂ ਇਹ?
ਦੁੱਧ ਦੇਣਾ 12-13 ਕਿਲੋ ਜੀ।
ਅੱਛਾ, ਆਰਾਮ ਨਾਲ ਕਰ ਜੂਗੇ ਤਾਂ ਬਾਈ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਇਹਦਾ?
ਮੁੱਲ 1.10 ਲੱਖ ਨੂੰ ਦੇ ਦੂੰਗਾ।
ਅੱਛਾ, ਇੱਕ ਦਸ। ਠੀਕ ਹੈ ਬਾਈ ਜੀ। ਤੇ ਉਦਾਂ ਸੀਲ ਹੈ ਬਾਈ ਸਾਰੀ ਆਪਣੇ ਕੋਲੇ?
ਵਧੀਆ ਐਨ ਸੀਲ ਆ ਬਾਈ, ਬਹੁਤ ਵਧੀਆ ਜੀ।
ਠੀਕ ਹੈ ਬਾਈ ਜੀ। ਤੇ ਬਾਕੀ ਜਿੱਦਾਂ ਬਾਈ ਘਰੇ ਪਸ਼ੂ ਹੁੰਦੇ ਹੋਣੇ ਫਿਰ?
ਹਾਂਜੀ।
ਘਰੇ ਪਸ਼ੂ ਹੁੰਦੇ ਨੇ?
ਹਾਂਜੀ, ਘਰੇ ਹੁੰਦੇ ਜੀ।
ਫੋਨ ਕਰਕੇ ਆ ਸਕਦਾ ਮਤਲਬ?
ਰੋਜ਼ ਦੇ ਡੇਲੀ ਆਉਂਦੇ 10 10 12 ਪਸ਼ੂ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਮੋਬਾਈਲ ਨੰਬਰ ਕਰ ਦੋਗੇ ਸ਼ੇਅਰ ਆਪਣਾ ਜੀ?
81467 94067।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
81467 94067।
ਹਾਂਜੀ। ਠੀਕ ਹੈ ਵੀਰੇ। ਨਾਮ ਕੀ ਦੱਸਿਆ ਸੀਗਾ ਆਪਣਾ ਜੀ?
ਬੱਲੀ।
ਪਿੰਡ ਜੀ?
ਭੋਗੀਪੁਰ।
ਤਹਿਸੀਲ ਜੀ?
ਅਨੰਦਪੁਰ ਸਾਹਿਬ।
ਠੀਕ ਹੈ ਬਾਈ ਜੀ। ਮਤਲਬ ਕੰਟੈਕਟ ਕਰਕੇ ਆ ਸਕਦਾ ਬੰਦਾ ਜੀ?
ਜੀ ਸਰ, ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈ ਕੋਲ ਸੀਗੇ ਸ਼ਾਨਦਾਰ ਪਸ਼ੂ ਬਾਈ ਜੀ, ਸਾਰੀ ਟੌਪ ਕੁਆਲਿਟੀ ਦੇ ਨੇ ਬਾਈ ਜੀ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। ਤੇ ਟੌਪ ਕੁਆਲਿਟੀ ਦੇ ਨੇ ਸਾਰੇ ਬਾਈ ਜੀ। ਤੇ ਲੰਬੀਆਂ ਚੰਬੀਆਂ ਝੋਟੀਆਂ ਤੇ ਸ਼ਾਨਦਾਰ ਕੁਆਲਿਟੀ ਬਾਈ ਜੀ। ਤੇ ਰੇਟ ਬਾਈਆਂ ਦਾ ਜਾਇਜ਼ ਹੈ ਜੀ। ਤੁਸੀਂ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਈ ਜੀ, ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀਡੀਓ ਨੂੰ ਦੇਖ ਰਹੇ ਨੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਐਦਾਂ ਹੀ ਸਪੋਰਟ ਕਰਦੇ ਰਹੋ ਬਾਈ ਜੀ, ਆਪਾਂ ਹੋਰ ਵੀ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਵੀਰ ਜੀ ਸਾਰੇ ਵੀਰਾਂ ਦਾ ਜੀ।